ਮੈਨੂੰ ਲੱਗਿਆ, ਮੈਂ ਕਿਹਾ, ਸਰ, ਯੂਨੀਵਰਸਿਟੀ ਅਜੇ ਘੱਟ ਡਿੱਗੀ ਹੈ, ਸਾਰਾ ਸਮਾਜ ਡਿੱਗ ਗਿਆ ਤੇ ਆਪਾਂ ਸਮਾਜ ਦਾ ਹਿੱਸਾ ਹੀ ਆ ਤੇ ਆਪਾਂ ਵੀ ਉੱਦਾਂ ਹੀ ਆਉਣਾ ਸੀਗਾ। ਕਹਿੰਦੇ ਫੇਰ? ਮੈਂ ਕਿਹਾ, ਡਾਕਟਰ ਸਾਹਿਬ, ਇਹ J S Kanwar, D R Bhumla, N S Randhawa, S S Parihar, G S Sekhon, N T Singh, ਇਹਨਾਂ ਨੂੰ ਯੂਨੀਵਰਸਿਟੀ ਨੇ ਪੈਦਾ ਨਹੀਂ ਕੀਤਾ। ਮੇਰੀ ਗੱਲ ਪੂਰੀ ਹੋ ਲੈਣ ਦਿਓ ਸਰ। ਉਹ ਵਿੱਚ ਬੋਲਣ ਲੱਗੇ ਸੀ। ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਯੂਨੀਵਰਸਿਟੀ ਨੇ ਪੈਦਾ ਨਹੀਂ ਕੀਤਾ, ਇਹਨਾਂ ਨੂੰ ਤੱਪੜਾਂ ਤੇ ਬਿਠਾ ਕੇ ਹੱਥ ਵਿੱਚ ਛਟੀ ਲੈ ਕੇ ਪੜ੍ਹਾਉਣ ਵਾਲੇ ਮਾਸਟਰਾਂ ਨੇ ਤਿਆਰ ਕੀਤਾ ਸੀ। ਇੱਥੇ ਆ ਕੇ ਤਾਂ ਯੂਨੀਵਰਸਿਟੀ ਨੇ ਨੂੰ ਦਿਸ਼ਾ ਦਿੱਤੀ ਹੈ ਕਿ ਕਾਕਾ ਇੱਧਰ ਨੂੰ ਚੱਲੋ। ਇਹਨਾਂ 'ਚ ਹੱਡ ਤੋੜਵੀਂ ਮਿਹਨਤ, ਇਹਨਾਂ 'ਚ ਇਮਾਨਦਾਰੀ, ਇਹਨਾਂ 'ਚ ਜ਼ਿੰਮੇਵਾਰੀ, ਇਹਨਾਂ ਵਿੱਚ ਕੰਮ ਦੀ ਲਗਨ। ਮੈਂ ਕਿਹਾ ਇਹ ਯੂਨੀਵਰਸਿਟੀ ਵਿੱਚ ਆ ਕੇ ਨਹੀਂ ਪੈਦਾ ਹੁੰਦੀ, ਯੂਨੀਵਰਸਿਟੀਆਂ ਨੇ ਦਿਸ਼ਾ ਦੇਣੀ ਹੁੰਦੀ ਹੈ। ਇਹ ਵਾਲਾ ਕੰਮ ਕੌਣ ਕਰਦੇ ਨੇ? ਕੌਣ ਕਰਦੇ ਨੇ? ਸਕੂਲਾਂ ਦੇ ਅਧਿਆਪਕ। ਇਹ ਇਹ ਆਪਾਂ ਨਹੀਂ ਕਰ ਸਕਦੇ। ਤੁਸੀਂ ਸਾਰੇ ਅ, ਵੱਡੇ ਬੱਚਿਆਂ ਨੂੰ ਪੜ੍ਹਾਉਂਦੇ ਹੋ। ਇਹਨਾਂ ਬੱਚਿਆਂ 'ਚ ਮੈਂ ਇੱਕ ਵਾਰ ਜਗਮਨ ਨਾਲ ਗੱਲ ਕਰਦਾ ਹੁੰਦਾ, ਹੋਰ ਮੇਰੇ ਪੀਐਚਡੀ ਐਮਐਸ ਸਟੂਡੈਂਟ, ਮੈਂ ਇਹਨਾਂ 'ਚ ਬਹੁਤੀਆਂ ਤਬਦੀਲੀਆਂ ਕਰ ਨਹੀਂ ਸਕਦਾ, ਤੁਸੀਂ ਨਹੀਂ ਕਰ ਸਕਦੇ। ਪਿੱਛੋਂ ਬਿਲਟ ਹੋ ਕੇ ਆਇਆ ਪੈਕੇਜ ਤੁਹਾਨੂੰ ਮਿਲਦਾ, ਉਹ ਤੇ ਕੰਮ ਕਰਨਾ ਪੈਂਦਾ। ਮੈਂ ਕਿਹਾ ਜਿਹੜੀ ਤੁਸੀਂ ਨਾਮ ਲੈਂਦੇ ਹੋ, ਇਹ ਥੱਲਿਓਂ ਬਿਲਟ ਹੋ ਕੇ ਆਏ ਸੀ, ਇਹਨਾਂ ਦੇ ਉੱਤੇ ਕਿਸੇ ਅਧਿਆਪਕਾਂ ਨੇ ਕੰਮ ਕੀਤਾ ਸੀ ਔਰ ਇਹ ਵੱਡੇ ਵੱਡੇ ਨਾਮ ਬਣੇ। ਤੇ ਅੱਜ ਮੈਂ ਕਿਹਾ, ਸਰ, ਜਿੱਥੇ ਤੁਹਾਡੇ ਪੋਤੇ ਪੜ੍ਹਦੇ ਆ, ਦੋਹਤੀਆਂ ਪੜ੍ਹਦੀਆਂ ਨੇ, ਉਹਨਾਂ ਨੂੰ ਉੱਦਾਂ ਨਹੀਂ ਪੜ੍ਹਾਇਆ ਜਾਂਦਾ ਜਿਵੇਂ ਐਨ ਐਸ ਰੰਧਾਵਾ ਨੂੰ ਪੜ੍ਹਾਇਆ ਗਿਆ ਸੀ, ਜਿਵੇਂ ਐਨ ਟੀ ਸਿੰਘ ਨੂੰ ਪੜ੍ਹਾਇਆ ਗਿਆ ਸੀ, ਜਿਵੇਂ ਐਸ ਐਸ ਪ੍ਰਹਾਰ ਨੂੰ ਪੜ੍ਹਾਇਆ ਗਿਆ ਸੀ। ਮੈਂ ਕਿਹਾ, ਸਰ, ਮੈਂ ਇਹ ਕਰਨਾ ਚਾਹੁੰਦਾ, ਤੁਸੀਂ ਵਰਿੰਦਰਪਾਲ ਨੂੰ ਕਹਿੰਦੇ ਹੋ, ਮੈਨੂੰ ਨਜ਼ਰ ਆ ਰਿਹਾ ਵੀ ਗਾਹਾਂ ਯੂਨੀਵਰਸਿਟੀ ਦਾ ਭਵਿੱਖ ਬਹੁਤ ਖਤਰੇ 'ਚ ਹੈ। ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਸਾਡੇ ਕੋਲ ਡੀਨ ਪੀਜੀਐਸ ਬੈਠੇ ਨੇ, ਡੀਨ ਦੂਜੇ ਕਾਲਜ ਦੇ ਡੀਨ ਡਾਇਰੈਕਟਰ ਬੈਠੇ ਨੇ, ਡੀਨ ਕਾਲਜ ਆਫ ਐਗਰੀਕਲਚਰ ਸਾਬਕਾ ਵੀ ਬੈਠੇ ਨੇ। ਸਾਡੇ ਕੋਲੇ ਬਹੁਤ ਮਾੜਾ ਸਟੱਫ ਆ ਰਿਹਾ ਤੇ ਇਹ ਸਟੱਫ ਉਹ ਭਾਰ ਨਹੀਂ ਚੱਕ ਪਾਵੇਗਾ ਜਿਹੜਾ ਭਾਰ ਐਨ ਐਸ ਰੰਧਾਵਾ ਨੇ ਚੱਕਿਆ ਹੋਇਆ ਸੀ। ਮੈਂ ਕਿਹਾ, ਸਰ, ਮੇਰਾ ਦਰਦ ਵੀ ਉਹੀ ਹੈ ਜੋ ਤੁਹਾਡੇ ਵਾਲਾ ਹੈ। ਸਿਰਫ ਮੈਂ ਇਹ ਸੋਚ ਰਿਹਾ, ਮੈਨੂੰ ਇਹ ਲੱਗਦਾ ਵੀ ਹੁਣ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਹਨੂੰ ਠੀਕ ਕਰਨ 'ਚ ਇਸ ਲਈ ਅਸਮਰੱਥ ਹੈ ਤੇ ਅਸਮਰੱਥ ਰਹੇਗੀ, ਉਦੋਂ ਤੱਕ ਰਹੇਗੀ ਜਦੋਂ ਤੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਸਕੂਲਾਂ ਤੋਂ ਇੱਕ ਚੰਗਾ ਸਟੱਫ ਨਹੀਂ ਮਿਲਦਾ ਜਿਹਨੂੰ ਇਹ ਦਿਸ਼ਾ ਦੇ ਲੈਣ। ਤੇ ਮੈਂ ਕਿਹਾ ਮੈਂ ਉਹ ਸਟੱਫ ਪੈਦਾ ਕਰਨਾ ਚਾਹੁੰਦਾ। ਮੈਂ ਆਪਣਾ ਜਿੰਨਾ ਕੁ ਸਮਾਂ ਮੇਰੇ ਕੋਲ ਹੈ, ਪਰਮੇਸ਼ਰ ਨੂੰ ਪਤਾ ਹੈ, ਮਹਾਰਾਜ ਤਾਂ ਕਹਿੰਦੇ ਮਤ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ, ਇਹਦਾ ਕੋਈ ਪਤਾ ਥੋੜ੍ਹਾ, ਪਰ ਜਿੰਨਾ ਕੁ ਵੀ ਹੈਗਾ ਮੈਂ ਉਹ ਚਾਹੁੰਦਾ ਵੀ ਇਹ ਚੰਗਾ ਸਟੱਫ ਵਿੱਦਿਅਕ ਅਦਾਰਿਆਂ ਚੋਂ ਆਵੇ, ਇਕੱਲਾ ਯੂਨੀਵਰਸਿਟੀ ਕੋਲੇ ਨਾ ਆਵੇ, ਵਿਸ਼ਵ ਦੀਆਂ ਸਾਰੀਆਂ ਯੂਨੀਵਰਸਿਟੀਆਂ ਕੋਲੇ ਜਾਵੇ। ਇਹ ਸਕੂਲਾਂ ਦੇ ਮਾਸਟਰ ਬਹੁਤ ਗੰਦਾ ਭੈੜਾ ਸਟੱਫ ਪੈਦਾ ਕਰ ਰਹੇ ਨੇ, ਬੱਚਿਆਂ 'ਚ ਬਹੁਤ ਐਂਗਜ਼ਾਇਟੀ ਹੈ, ਬੱਚੇ ਬਹੁਤ ਕਾਹਲੇ ਨੇ, ਇਹ ਸਿਰਫ ਪੈਸੇ ਕਮਾਉਣ ਵਾਲੀਆਂ। ਮੈਂ ਆਪਣੇ ਪਰਿਵਾਰਾਂ 'ਚ ਦੇਖਦਾ ਆਪਣੇ ਅ, ਬੱਚਿਆਂ ਨੂੰ ਤੇ ਆਲੇ ਦੁਆਲੇ, ਇਹ ਸਾਡੇ ਬੱਚੇ ਸਿਰਫ ਪੈਸੇ ਕਮਾਉਣ ਵਾਲੀਆਂ ਮਸ਼ੀਨਾਂ ਬਣਨੀਆਂ ਚਾਹੁੰਦੇ ਨੇ ਤੇ ਸਕੂਲਾਂ ਵਾਲੇ ਨੂੰ ਪੈਸੇ ਕਮਾਉਣ ਵਾਲੀਆਂ ਮਸ਼ੀਨਾਂ ਬਣਾ ਰਹੇ ਨੇ। ਇਹਨਾਂ ਦਾ ਕੋਈ ਕਰੈਕਟਰ, ਇਹਨਾਂ ਦੇ ਕੋਈ ਮੋਰਲ ਵੈਲਿਊਜ਼ ਇਹਨਾਂ ਦੇ ਨੇੜੇ ਤੇੜੇ ਕਿਤੇ ਨਹੀਂ। ਤੁਸੀਂ ਕੀ ਗੱਲਾਂ ਕਰਦੇ ਹੋ? ਮੈਂ ਸਰ ਉਹ ਕੰਮ ਕਰਨਾ ਚਾਹੁੰਦਾ। ਇੱਕਦਮ ਬੋਲੇ, that then you shall be the education minister.
It mean you are going to join politics? ਮੈਂ ਕਿਹਾ, ਸਰ ਨਹੀਂ, ਮੰਤਰੀਆਂ ਕੋਲੇ ਤਾਂ ਮਿਹਣੇ ਮਿਹਣਿਆਂ ਤੋਂ ਵਕਤ ਨਹੀਂ ਹੁੰਦਾ, ਮੈਂ ਤੁਹਾਨੂੰ ਵਿਦਿਆਰਥੀਆਂ ਨੂੰ ਪੜ੍ਹਾਉਣ ਦੀ ਗੱਲ ਕਰ ਰਿਹਾ। ਇੱਥੇ ਕਿਤੇ ਐਜੂਕੇਸ਼ਨ ਮਿਨਿਸਟਰ ਦਾ ਕੰਮ ਥੋੜ੍ਹਾ ਹੈ, ਉਹ ਵਿਚਾਰਾ ਦਾ ਹੋਰ ਹੀ ਪੰਜ ਸਾਲ ਉਹਨੂੰ ਵੋਟਾਂ ਦੀ ਸਮਝ ਨਹੀਂ ਲੱਗਦੀ ਵੀ ਕਿੱਧਰੋਂ ਕਿੱਧਰੋਂ ਲੈ ਕੇ ਇਕੱਠੀਆਂ ਕਰਕੇ ਮੈਂ ਰੱਖਣੀਆਂ ਨੇ। ਮੈਂ ਕਿਹਾ ਮੈਂ ਕਹਿੰਦੇ ਫਿਰ ਤੂੰ ਕੀ ਕਰਨਾ ਚਾਹੁੰਦਾ, ਤੂੰ ਹੁਣ ਸਕੂਲ ਦਾ ਮਾਸਟਰ ਲੱਗੇਗਾ? ਮੈਂ ਕਿਹਾ, ਸਰ ਨਹੀਂ, ਮੈਂ ਸਕੂਲ ਦਾ ਮਾਸਟਰ ਨਹੀਂ ਲੱਗਾਂਗਾ। ਫਿਰ ਤੂੰ ਕਰਨਾ ਕੀ ਚਾਹੁੰਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੂੰ ਕਰਨਾ ਕੀ ਚਾਹੁੰਦਾ। ਮੈਂ ਕਿਹਾ, ਜੀ ਤੁਸੀਂ ਵੱਡੇ ਹੋ, ਮੈਨੂੰ ਦੱਸੋ ਮੈਂ ਕੀ ਕਰਾਂ। ਮੈਂ ਆਹ ਕਰਨਾ, ਜੋ ਮੈਂ ਸੋਚਿਆ ਤੁਹਾਨੂੰ ਮੈਂ ਦੱਸ ਦਿੰਦਾ। ਮੇਰਾ ਇੱਕੋ ਇੱਕ ਮੋਟਿਵ ਹੈ, ਜਿੰਨੇ ਕਿ ਮੇਰੇ ਸਵਾਸ ਨੇ, ਮੈਂ ਵਿੱਦਿਅਕ ਅਦਾਰਿਆਂ ਦੇ ਵਿੱਚੋਂ ਜ਼ਿੰਮੇਵਾਰ ਤੇ ਇਮਾਨਦਾਰ ਨਾਗਰਿਕ ਪੈਦਾ ਕਰਕੇ ਆਪਣੇ ਦੇਸ਼ ਨੂੰ ਦੇਣਾ ਚਾਹੁੰਦਾ, ਆਪਣੀ ਖੇਤੀਬਾੜੀ ਯੂਨੀਵਰਸਿਟੀ ਨੂੰ ਦੇਣਾ ਚਾਹੁੰਦਾ, ਤੇ ਜਿੰਨਾ ਕਿ ਮੇਰੇ ਕੋਲੋਂ ਇਹ 'ਚ ਤਿਲ ਫੁੱਲ ਪੈਸੇ ਆ, ਫਿਰ ਕਿਵੇਂ ਪਾਏਗਾ, ਕੀ ਕਰੇਗਾ? ਤੇ ਮੈਂ ਕਿਹਾ, ਸਰ ਮੈਂ ਦੋ ਹਜ਼ਾਰ ਦਸ ਵਿੱਚ ਬਾਰਾਂ ਕਿਤਾਬਾਂ ਲਿਖੀਆਂ ਸੀ ਤੇ ਦੋ ਹਜ਼ਾਰ ਪੰਦਰਾਂ ਵਿੱਚ ਮੈਂ ਬਾਰਾਂ ਕਿਤਾਬਾਂ ਹੋਰ ਲਿਖੀਆਂ ਸੀ, ਇਹ ਚੌਵੀ ਕਿਤਾਬਾਂ ਨੇ। ਇਹ ਚੌਵੀ ਕਿਤਾਬਾਂ ਅੱਜ ਦੇਸ਼ ਵਿਦੇਸ਼ ਦੇ ਚਾਰ ਸੌ ਤੋਂ ਵੱਧ ਵਿੱਦਿਅਕ ਅਦਾਰਿਆਂ ਦੇ ਰੂਟੀਨ ਸਿਲੇਬਸ ਦਾ ਹਿੱਸਾ ਨੇ। ਜਿਹੜੇ ਵਿਦਿਆਰਥੀ ਇਹਨਾਂ ਨੂੰ ਪੜ੍ਹਦੇ ਨੇ, ਲੱਖਾਂ ਵਿਦਿਆਰਥੀ ਇਹਨਾਂ ਨੂੰ ਹਰ ਸਾਲ ਪੜ੍ਹਦਾ ਹੈ, ਅਧਿਆਪਕ ਪੜ੍ਹਾਉਂਦੇ ਨੇ, ਤੇ ਮੈਨੂੰ ਉਹਨਾਂ 'ਚ ਤਬਦੀਲੀਆਂ ਆਉਂਦੀਆਂ ਨਜ਼ਰ ਆ ਰਹੀਆਂ ਨੇ, ਤੇ ਮੈਨੂੰ ਯਕੀਨ ਹੈ ਕਿ ਕੱਲ੍ਹ ਦੇ ਐਨ ਐਸ ਰੰਧਾਵਾ ਇਹ 'ਚੋਂ ਪੈਦਾ ਹੋ ਜਾਣਗੇ। ਮੈਂ ਉਹਨਾਂ ਬੱਚਿਆਂ ਨੂੰ ਸਮਾਂ ਦੇਣਾ ਚਾਹੁੰਦਾ। ਉਹ ਮੇਰੇ ਤੋਂ ਹੋਰ ਕਿਤਾਬਾਂ ਵੀ ਮੰਗਦੇ ਨੇ ਤੇ ਮੈਂ ਸੱਤਰ ਕਿਤਾਬਾਂ ਹੋਰ ਸ਼ੁਰੂ ਕੀਤੀਆਂ ਹੋਈਆਂ ਨੇ, ਤੇ ਮੇਰੇ ਕੋਲੇ ਯੂਨੀਵਰਸਿਟੀ ਦਾ ਕੰਮ ਕਰਦਿਆਂ ਉਹਨਾਂ ਕਿਤਾਬਾਂ 'ਤੇ ਕੰਮ ਕਰਨ ਦਾ ਵਕਤ ਨਹੀਂ ਬਚਦਾ। ਮੈਂ ਇੱਥੇ ਬੈਠ ਕੇ ਹੋਰ ਕੰਮ ਨਹੀਂ ਕਰ ਸਕਦਾ, ਮੈਂ ਇੱਥੋਂ ਪੈਸੇ ਲੈਂਦਾ, ਮੈਨੂੰ ਇੱਥੇ ਕੰਮ ਕਰਨਾ ਮੇਰੀ ਮੋਰਲ ਡਿਊਟੀ ਹੈ, ਤੇ ਮੈਨੂੰ ਹੁਣ ਲੱਗਦਾ ਮੇਰੇ ਕੋਲ ਸਮਾਂ ਮੁੱਕ ਗਿਆ, ਮੈਂ ਉਹ ਸੱਤਰ ਕਿਤਾਬਾਂ ਪੂਰੀਆਂ ਕਰਨੀਆਂ ਨੇ। ਮੈਂ ਅਧਿਆਪਕਾਂ ਨੂੰ ਸਮਾਂ ਦੇਣਾ, ਮੈਂ ਵਿਦਿਆਰਥੀਆਂ ਨੂੰ ਸਮਾਂ ਦੇਣਾ ਹੈ। ਅਸੀਂ ਕਿਸਾਨ ਅੰਦੋਲਨ ਦਾ ਕਾਰਜ ਜਿਹੜੀ ਹੁਣੇ ਪਹਿਲਾਂ ਗੱਲ ਹੋਈ ਹੈ, ਉਹ ਮੈਂ ਦੱਸਿਆ ਕਿ ਉਹ ਸ਼ੁਰੂ ਕੀਤਾ ਸੀ ਕਿ ਲੋਕ ਭੁੱਲ ਭੱਲ ਗਏ ਕਿਸਾਨ ਅੰਦੋਲਨ ਨੂੰ। ਅਸੀਂ ਆਲ ਇੰਡੀਆ ਲੈਵਲ 'ਤੇ ਇੱਕ ਹਜ਼ਾਰ ਪਰਿਵਾਰਾਂ ਤੱਕ ਪਹੁੰਚ ਕੀਤੀ ਹੈ, ਪੱਚੀ ਟੀਮਾਂ ਨੇ ਗਰਾਸ ਰੂਟ 'ਤੇ ਕੰਮ ਕੀਤਾ, ਉੱਪਰ ਟੀਮਾਂ ਨੇ, ਉਹਦਾ ਬਹੁਤ ਸਾਰਾ ਕੰਮ ਅਜੇ ਬਕਾਇਆ ਪਿਆ। ਮੈਂ ਉਸ ਕੰਮ ਨੂੰ ਮੁਕੰਮਲ ਕਰਨਾ, ਮੇਰੇ ਕੋਲ ਸਮਾਂ ਮੁੱਕ ਚੁੱਕਿਆ ਹੈ।